ਬਈ ਕੀ ਹਾਲ ਆ ਸਾਰੇ ਭਰਾਵਾਂ ਦਾ? ਸਾਰੇ ਘਰ ਪਰਿਵਾਰ ਵਧੀਆ ਹੋਣਗੇ। ਲੈ ਬਈ ਆਪਣਾ ਸਾਰਾ ਸਮਾਨ ਆਪਾਂ ਲਾ ਕੇ ਗਏ ਸੀ, ਇੱਟਾਂ ਘਰ ਲਾ ਦਈਏ ਯਾਰ ਜਲਦੀ ਜਲਦੀ। ਛੇ ਅਠਵੰਜਾ ਹੋ ਗਏ, ਸੱਤ ਕੁ ਵਜੇ ਨੂੰ ਉੱਲੇ ਲਾ ਦਾਂਗੇ ਕਬੂਤਰਾਂ ਨੂੰ, ਠੀਕ ਹੈ। ਅੱਜ ਬੱਚੇ ਵੀ ਛੱਡਾਂ ਬਈ ਨਾਲ, ਠੀਕ ਹੈ। ਦਿਖਾਉਣੇ ਆ ਜਾਨਵਰ, ਇੱਕ ਮਿੰਟ ਛਤਰੀਆਂ ਲਾ ਕੇ ਨਾ ਜਾਲ 'ਚ ਪਾ ਲਈਏ ਜਲਦੀ ਜਲਦੀ। ਸੱਤ ਵਜੇ ਉੱਲੇ ਲਾ ਦੇਣਾ ਅੱਜ, ਸੱਤ ਜਾਂ ਦੋ ਤੇ ਜਾਂ ਤਿੰਨ ਤੇ, ਠੀਕ ਹੈ। ਉਹ ਬਈ ਖੁੱਡਾ ਖੋਲਦੇ ਆਪਾਂ, ਛਤਰੀਆਂ ਲਾਤੀਆਂ ਤੇ ਬਸ ਕਬੂਤਰ ਪਾ ਲਈਏ, ਫਿਰ ਉੱਲੇ ਲਾਉਣੇ ਆ। ਇਹਨਾਂ ਢਿੱਡ ਕਰਾ ਦੇਖਾਂਗੇ, ਇਹਨਾਂ ਦੇ ਖਾਲੀ ਨੇ। ਰਿਹਾਸ ਕਰਾ ਤਾਂ ਹੀ ਰੱਖੀ ਕਿਸੇ ਨੇ। ਇਹ ਭੈਣ ਦਾ ਮਸਤ ਹੋਇਆ ਪਿਆ ਯਾਰ ਕਬੂਤਰੀ ਨਾਲ, ਤਾਂ ਹੀ ਨਹੀਂ ਉੱਡ ਰਿਹਾ। ਚਾ ਢਿੱਡ ਇਹਦਾ ਤਾਂ ਖਾਲੀ ਆ ਬਈ ਇੱਕ ਆ। ਇਹ ਮੇਰਾ ਜੇ ਇਹਦਾ ਕਬੂਤਰੀ ਉੱਡੀ ਫੇਰ ਹੀ ਉੱਡੂ। ਉਹ ਤਾਂ ਯਾਰ ਧਿਆਨ ਦਾਣੇ ਰੱਖੀ ਬੈਠਾ ਬੱਚਾ ਯਾਰ, ਇਹਦੇ ਵੀ ਦਾਣੇ ਆ ਯਾਰ, ਪਤਾ ਨੀ ਕੀ ਚੱਕਰ ਹੈ, ਦਾਣੇ ਥੋੜੇ ਪਾਏ ਕਰੀਏ ਇਹਨੂੰ। ਆਹ ਦੇਖੀਏ ਲਾਲ, ਤੇ ਲਾਲ ਠੀਕ ਹੈ ਯਾਰ। ਦੋ ਬਸ ਚਾਰ ਕੱਢ ਲੈਂਦੇ ਆ, ਇੱਕ ਲਾਲ ਹੋ ਜੂ ਤੇ ਦੋ ਦੂਜੇ ਕੱਢ ਲੈਂਦੇ ਇਹਨਾਂ ਨਾਲ ਉੱਡਣ ਵਾਲੇ ਜਾਨਵਰ ਆਪਣੇ। ਆ ਬੈਠਾ ਬਾਈ, ਇਹਦੇ ਖਾਲੀ ਹੋਣਗੇ ਬਈ, ਖਾਲੀ ਇਹ ਤਾਂ ਖਾਲੀ ਤਾਂ ਉਹ ਵੀ ਹੋਣੇ ਚਾਹੀਦੇ ਬਈ, ਪਰ ਪਤਾ ਨਹੀਂ ਕੀ ਚੱਕਰ ਹੈ। ਚੌਥਾ ਆਪਣਾ ਵੱਡਾ ਕਬੂਤਰ ਆ ਬੈਠਾ, ਇਹੀ ਹੈ ਨਾ, ਆਹੀ ਹੈ ਬਈ, ਆ ਲਓ, ਇਹ ਵੀ ਖਾਲੀ ਹੈ। ਲੈ ਬਈ ਇਹਨੂੰ ਜਾਲ ਰੱਖ ਲਈਏ, ਫੇਰ ਛੱਡਦੇ ਆਪਾਂ ਚਾਰੇ ਕਬੂਤਰ। ਬਈ ਸੱਤ ਵੱਜ ਕੇ ਦੋ ਮਿੰਟ ਹੋ ਗਏ ਹਨਾ, ਤੇ ਆਹ ਬੈਠੇ ਆਪਣੇ ਕਬੂਤਰ, ਪਹਿਲੇ ਇਹਨੂੰ ਛੱਡਦੇ ਆ ਖੁੱਲੇ ਤੇ ਪੱਟੀਆਂ ਵਾਲੇ ਦੇ। ਮੇਰੀ ਸਲਾਹ ਇਹਨੂੰ ਅੱਜ ਪਾਣੀ ਲਾ ਦਈਏ ਮਾੜਾ ਜਿਹਾ। ਲੈ ਬਈ ਖੱਟੀਆਂ ਵਾਲਾ ਆ ਸੀ, ਇਹਨਾਂ ਲਾਉਣੇ ਆ। ਚੱਲਿਆ ਬਈ ਇੱਕ, ਠੀਕ ਹੈ ਬਈ ਇੱਕ। ਤੇ ਹੁਣ ਕੱਢਦੇ ਆ ਚੋ ਚਿੱਟੀਆਂ ਵਾਲਾ। ਲੈ ਬਈ ਚਿੱਟੀਆਂ ਵਾਲਾ ਦੂਜਾ ਕਾਲ ਪੁੱਛਾ ਬਈ, ਚੱਲ ਪਿਆ ਵੀ। ਕੱਢਦੇ ਹੁਣ ਤੀਜਾ ਬਈ ਖੱਟੀਆਂ ਵਾਲਾ। ਇਹਨੂੰ ਛੱਡਾਂਗੇ ਘਰਾਂ ਗਾਣੀ ਪੀਰਾ ਹੈਗਾ, ਪੀਰ ਕੋਟ ਆਪਾਂ ਕਾਲ ਪੁੱਛਾ ਛੱਡਾਂ ਬਈ। ਲੈ ਬਈ ਤੀਜਾ ਇੱਕ ਮਿੰਟ ਬਾਈ। ਲੈ ਬਈ, ਆਹ ਸੀ ਤੀਜਾ ਆਪਣਾ। ਇਹ ਗਿਆ ਸੀ, ਹੋ ਗਿਆ ਹੋ ਗਿਆ ਸਿੱਧਾ, ਨੀਵੇਂ ਹੀ ਹੋ ਗਿਆ ਸੀ ਬਈ ਉਦੋਂ ਕੰਧ ਨੂੰ, ਪਤਾ ਨਹੀਂ ਕਿੱਧਰ ਨੂੰ ਹੋ ਗਿਆ। ਜਾਂ ਦੇਖਦੇ ਹਾਂ ਕਿੱਧਰ ਨੂੰ ਗਿਆ। ਆ ਆਉਂਦਾ ਬਈ, ਚੱਕ ਬਈ, ਤਿੰਨੇ ਹੋ ਗਏ, ਤਿੰਨ ਛੱਡੇ, ਹੋਰ ਕੋਈ ਨਹੀਂ ਕੱਢਦੇ ਅੱਜ। ਚੱਲ ਬਈ ਬਾਅਦ ਚ ਦਿਖਾਵਾਂਗੇ, ਹੁਣ ਆਪਾਂ ਕੰਮ ਕਾਰ ਕਰ ਦਈਏ ਨੇ। ਇਹ ਛੱਡਤੇ ਬਈ ਸੱਤ ਦੋ ਤੇ ਅੱਜ, ਠੀਕ ਹੈ ਜੀ। ਬਈ ਨੌ ਵੱਜ ਕੇ ਬਵੰਜਾ ਮਿੰਟ ਹੋ ਗਏ। ਆਹ ਫਿਰਦੇ ਆ ਦੋਨੇ ਉੱਡੇ, ਕੈਮਰਾ ਹੋ ਗਿਆ ਬਲਰ ਦੂਰੀ ਵਾਰ। ਇਹ ਆਹ ਸੀ ਬਈ ਨੌ ਬਵੰਜਾ ਦੇ ਦੋਨੇ ਫਿਰਦੇ, ਉਹਦਾ ਬਹਿ ਗਿਆ ਸੀ ਇੱਕ। ਚੱਲ ਦੇਖਦੇ ਹਾਂ ਅੱਜ ਇਹ ਕਿੰਨਾ ਟਾਈਮ ਕਰਦੇ। ਕੱਲ੍ਹ ਦਾ ਕੀਤੇ ਨੇ ਦਸ ਚਾਲੀ ਕੁਛ ਦੋਨਾਂ ਨੇ, ਅੱਜ ਦੇਖਦੇ ਹਾਂ ਕਿੰਨਾ ਕੁ ਟਾਈਮ ਕਰਦੇ ਆ, ਵਧਾਉਂਦੇ ਆ ਤੇ ਘਟਾਉਂਦੇ ਆ। ਠੀਕ ਹੈ ਬਈ, ਨੌ ਨੌ ਬਵੰਜਾ ਜਾਂ ਚੁਰੰਜਾ ਹੋ ਗਏ। ਠੀਕ ਹੈ, ਦਸ ਵੱਜਣ ਵਾਲੇ ਆ, ਦੇਖਦੇ ਹਾਂ ਕਿੰਨਾ ਟਾਈਮ ਕਰਦੇ ਆ। ਆ ਜਾਂਦੇ ਆ ਦੋਨੇ। ਹਵਾ ਚੱਲੀ ਜਾਂਦੀ ਆ ਬਈ ਅੱਜ ਤਾਂ, ਬਲਰ ਹੋ ਗਿਆ ਕੈਮਰਾ ਯਾਰ। ਚੱਲ ਦੇਖਦੇ ਆ ਬਈ ਕਿੰਨਾ ਕੁ ਟਾਈਮ ਉੱਡਦੇ ਨੇ, ਕਿੰਨਾ ਕੁ ਟਾਈਮ ਕਰਦੇ ਆ, ਦੇਖ ਦੱਸਾਂਗੇ ਤੁਹਾਨੂੰ ਫਿਰ ਅੱਜ। ਆਪਾਂ ਵੀ ਆਦਾ ਮੰਜਾ ਡਾਹੀ ਬੈਠੇ ਸੀ, ਥੱਲੋਂ ਦੇਖੇ ਨੇ ਛਾਂ 'ਚ ਪਏ ਕਿੱਥੇ ਕਿਵੇਂ ਕੀ ਗੱਲਬਾਤ ਕਰੀ ਜਾਂਦੇ ਆ। ਚੱਲ ਬਈ ਦਿਖਾਉਣੇ ਆ ਬਾਅਦ 'ਚ ਆਪਾਂ, ਕਰਾਉਣੇ ਸ਼ੌਂਕ ਕਿੰਨੇ ਕੁ ਵਜੇ ਬਹਿੰਦੇ ਅੱਜ। ਉਹ ਬਈ ਦਸ ਚੁਰੰਜਾ ਹੋ ਗਏ, ਆਹ ਫਿਰਦੇ ਦੋਨੇ। ਠੀਕ ਹੈ, ਨੀਵੇਂ ਆ ਗਏ ਹੁਣ, ਦੋਨੇ ਜੁੱਟ ਬਣਾਈ ਫਿਰਦੇ ਆ। ਦਸ ਚੁਰੰਜਾ ਬਈ, ਸੱਤ ਵਜੇ ਕੱਢੀ, ਸੱਤ ਦੋ ਕੁ ਦੇ। ਠੀਕ ਆ, ਦੇਖਦੇ ਕਿੰਨਾ ਕੁ ਟਾਈਮ ਕਰਦੇ ਹੋਰ। ਵਜਾਉਂਦੇ ਆ ਸਾਢੇ ਗਿਆਰਾਂ ਕਾ, ਸਾਢੇ ਗਿਆਰਾਂ ਕਰ ਦੇਣ ਬਹੁਤ ਆ ਯਾਰ ਅੱਜ। ਆਹ ਫਿਰਦੇ ਦੋਨੇ, ਫੇਰ ਲੱਗਦਾ ਮੁੜਨਗੇ ਬਈ। ਆ ਗਏ ਦੋਨੇ ਵਾਪਸ, ਮੁੜਨਗੇ ਬਈ ਦੋਨੇ ਕਬੂਤਰ। ਹੋ ਜਾਂਦੇ ਆ ਪਰਾਂ ਨੂੰ। ਆਉਣ ਤੋਂ ਮਾੜਾ ਜਿਹਾ ਘਰ ਤੇ ਦਿਖਾਉਣਾ ਇੱਕ ਮਿੰਟ, ਪਰਾਂ ਨੂੰ ਕਿਹੜਾ ਆਉਂਦੇ ਬਈ। ਇਹ ਆ ਸੀ ਦੂਜਾ ਵੀ ਨਾਲ ਹੀ ਹੋਏ ਬਈ। ਉਹ ਸੀ ਇੱਕ, ਕਿੱਥੇ ਆਈ ਜਾਂਦਾ। ਮੁੜ ਗਏ ਬਈ ਦੋਨੇ ਜਾਣੇ, ਵਾਪਸ ਚੜਨਗੇ ਹੁਣ ਲੱਗਦਾ ਆਪਾਂ ਨੂੰ। ਤੇ ਦਸ ਚੁਰੰਜਾ ਹੋ ਗਿਆ, ਉਹ ਫਿਰਦੇ ਇਹ 'ਚ ਦੀਂਦੇ ਆ ਜਾਂਦੇ ਬਈ ਦੋਨੇ। ਆ ਸੀ ਤੇ ਇਹਦੇ ਕਿੰਨਾ ਕੁ ਟਾਈਮ ਕਰਦੇ ਅੱਜ ਯਾਰ, ਕੀ ਗਿਆਰਾਂ ਕੁ ਵਜੇ ਆਉਂਦੇ ਆ, ਗਿਆਰਾਂ ਤੋਂ ਉੱਤੇ ਉੱਤੇ ਕਰਦੇ ਟਾਈਮ ਬਹੁਤ ਅੱਜ। ਟੈਂਪਰੇਚਰ ਵੀ ਵਧੀਆ ਗਾ ਬਈ, ਗਰਮੀ ਵਧੀਆ ਚੱਲੀ ਅੱਜ। ਮੈਂ ਗਰਮੀ ਵੀ ਵਧੀਆ ਬਈ, ਸਾਰਾ ਕੰਮ ਓਕੇ ਆ। ਆਪ ਵੀ ਮੈਂ ਹੁਣ ਲੱਸੀ ਪੀ ਕੇ ਪਿਆ ਯਾਰ। ਯਾਰ ਇਹਨਾਂ ਬਾਹਰ ਪਏ ਸੀ ਆ ਮੰਜੇ 'ਤੇ ਥੱਲੇ, ਵਧੀਆ ਦੀ ਛਾਂ 'ਚ ਆਪਾਂ ਡੀਕਦੀ ਦੇਖਦੇ ਹਾਂ ਚੱਲ ਕੀ ਟਾਈਮ ਕਰਦੇ ਆ ਬਈ। ਠੀਕ ਹੈ ਬਈ, ਟਾਈਮ ਹੋ ਗਿਆ ਗਿਆਰਾਂ ਤੇਈ। ਆਹ ਫਿਰਦੇ ਦੋਨੇ, ਠੀਕ ਹੈ, ਇਕੱਠੇ ਅਤੇ ਵਾਪਸ ਜਾਣਗੇ ਮੈਨੂੰ ਲੱਗਦਾ, ਚੜ੍ਹਨਗੇ ਹੁਣ ਫੇਰ ਗਿਆਰਾਂ ਤੇਈ 'ਤੇ। ਬਸ ਮੁੜ ਜਾਈਏ ਤਾਂ ਚੰਗੀ ਗੱਲ ਹੈ। ਅਦੇ ਮੇਰਾ ਟਾਈਮ ਹੋ ਗਿਆ ਕਲਾਸ ਦਾ ਅਤੇ ਆਪਣਾ ਭਰਾ ਆਉਂਦਾ ਨੂਰ, ਉਹਨੂੰ ਫੋਨ ਕੀਤਾ ਹੋਇਆ, ਬਸ ਉਹਨੂੰ ਆ ਜਾਣ ਉਹਨੂੰ ਘਰੇ ਛੱਡ ਕੇ ਜਾਂਦੇ ਉਹਦੇ ਥੱਲੇ। ਕਬੂਤਰਾਂ ਦੀ ਨਿਗਾਹ ਰੱਖ ਲਓ, ਆਪਾਂ ਬਸ ਅੱਧੇ ਘੰਟੇ ਕਲਾਸ ਲਾ ਕੇ ਹੁਣ ਮੁੜ ਆਉਣੇ ਆ। ਠੀਕ ਹੈ, ਬਸ ਛੇਤੀ ਛੇਤੀ ਕਲਾਸ ਲਾ ਕੇ ਆ ਜਾਂਗੇ ਅੱਜ ਆਪਾਂ। ਅਤੇ ਉਹਨਾਂ ਟਾਈਮ ਆ ਫਿਰਦੇ ਆ ਬਈ। ਠੀਕ ਹੈ, ਮੈਂ ਕਹਿੰਦਾ ਅੱਧਾ ਘੰਟਾ ਹੋਰ ਉੱਡ ਜਾਣ ਬਹੁਤ ਹੈ। ਠੀਕ ਹੈ, ਫਿਰ ਸੌਖਾ ਯਾਰ ਆ ਕੇ ਫਿਰ ਆਪ ਸਾਂਭ ਲਾਂਗੇ ਨਾ। ਨਹੀਂ ਹਜੇ ਉਹ ਮੁੰਡੇ ਨੂੰ ਕੋਈ ਸਾਂਭ ਸੰਭਾਲ ਦਾ ਨਹੀਂ ਪਤਾ, ਕੁਛ ਨਹੀਂ ਪਤਾ ਕਿਵੇਂ ਖੁੱਡੇ 'ਚ ਵਾੜਨੇ ਆ। ਉਹ ਵੀ ਰਾਤ ਨੂੰ ਮਸਾਂ ਇਕੱਲਾ ਪਾਣੀ ਗਾਰਾ ਲਵਾ ਜਾਂਦਾ ਆਪਣੇ ਨਾਲ। ਠੀਕ ਹੈ, ਇੰਨਾ ਉਹਨੂੰ ਵੀ ਨਹੀਂ ਕਬੂਤਰਾਂ ਬਾਰੇ ਕੁਛ ਪਤਾ, ਨਾ ਕਬੂਤਰ ਤਾਰਨੇ ਆਉਂਦੇ ਨਾ ਉਹਨੂੰ ਕੁਝ ਹੋਰ। ਚੱਲ ਯਾਰ ਦੇਖਦੇ ਹਾਂ ਬਈ, ਆ ਜਾਣ ਦੋ ਉਹਨੂੰ ਅਤੇ ਆਪਾਂ ਚੱਲਦੇ ਹਾਂ ਅਤੇ ਨਿਗਾਹ ਉਹਦੀ ਆਪਾਂ ਬਿਠਾ ਕੇ ਉਹਨੂੰ ਜਾਂਦੇ ਹਾਂ ਨਿਗਾਹ 'ਤੇ ਰੱਖ ਕੇ। ਆ ਜਾਂਦੇ ਆ ਬਈ ਦੋਨੇ। ਠੀਕ ਹੈ, ਸਾਢੇ ਗਿਆਰਾਂ ਪੱਚੀ ਕੁ ਹੋ ਗਏ, ਸਾਢੇ ਗਿਆਰਾਂ ਹੋਣ ਵਾਲੇ ਆ। ਚੱਲ ਬਈ ਆ ਕੇ ਦਿਖਾਵਾਂਗੇ ਜਾਨਵਰ। ਠੀਕ ਹੈ, ਵਾਪਸ ਮੁੜੀ ਜਾਂਦੇ ਹੁਣ, ਚੜ੍ਹਨਗੇ ਦੂਰੀ ਵਾਰ ਉੱਤੇ। ਲੋ ਬਈ ਆਪਾਂ ਕਲਾਸ ਲਾ ਕੇ ਆ ਗਏ, ਬਾਰਾਂ ਵੱਜ ਕੇ ਦਸ ਮਿੰਟ ਹੋ ਗਏ। ਠੀਕ ਹੈ, ਇਹ ਦੋਨੇ ਉਹ ਕਬੂਤਰ ਆਪਣੇ ਖੜੇ ਉੱਚੇ। ਠੀਕ ਹੈ, ਬਾਰਾਂ ਦਸ ਤੇ ਮਾੜਾ ਮੋਟਾ ਆਉਣ ਤੋਂ ਨੀਵੇਂ, ਆਉਣ ਤੋਂ ਨੀਵੇਂ ਬਈ, ਫਿਰ ਦਿਖਾਉਣਾ। ਠੀਕ ਹੈ, ਜਾਨਵਰ ਆਪਾਂ ਨੂੰ ਆਪ ਨੂੰ ਵੀ ਦਿਖ ਰਿਹਾ ਕਾਹਤੋਂ ਰੰਗ ਨਹੀਂ ਲੱਗਿਆ ਨਾ, ਹੁਣ ਰੰਗ ਲਾਵਾਂਗੇ ਫੇਰ ਛੱਡਾਇਆ ਕਰਾਂਗੇ ਕੱਲ੍ਹ ਤੋਂ ਯਾਰ। ਅੱਜ ਬਹਿ ਜਾਣ ਤੋਂ ਆ ਕੇ ਹੈਗੇ ਉੱਚੇ ਕਬੂਤਰ ਆਪਣੇ, ਜੇ ਨੀਵੇਂ ਆ ਕੇ ਫੇਰ ਦਿਖਾਉਣਾ। ਠੀਕ ਹੈ। ਹਾਂਜੀ ਬਈ, ਬਾਰਾਂ ਸਾਢੇ ਬਾਰਾਂ ਹੋਣ ਵਾਲੇ ਆ। ਆਹ ਫਿਰਦਾ ਇੱਕ, ਦੂਜਾ ਵੀ ਇਹਦੇ ਨਾਲ ਹੀ ਆ ਬਈ ਉਰੀ। ਠੀਕ ਹੈ, ਦੋਨੇ ਉੱਡੇ ਫਿਰਦੇ ਇਕੱਠੇ। ਆਹ ਕਾਲ ਪੁੱਛਾ ਗਾ, ਕਾਲੀ ਕੱਛ ਵਾਲਾ ਵੀ ਇਹਦੇ ਨਾਲ ਹੀ ਫਿਰਦਾ। ਠੀਕ ਹੈ ਬਈ, ਸਾਢੇ ਬਾਰਾਂ ਤੋਂ ਉੱਤੇ ਹੋ ਗਿਆ ਟਾਈਮ ਅੱਜ। ਚਾ ਆਉਣ ਦੇ ਬਈ ਨੀਵੇਂ ਹੋਰ ਅਤੇ ਫੇਰ ਦਿਖਾਉਣੇ। ਇੱਕ ਤੁਹਾਨੂੰ ਦਿਖਾ ਤਾ, ਦੂਜਾ ਵੀ ਇਹਦੇ ਨਾਲ ਹੀ ਹੈ। ਸਾਢੇ ਬਾਰਾਂ ਤੋਂ ਉੱਤੇ ਹੋ ਗਿਆ ਟਾਈਮ, ਦੇਖਦੇ ਕੀ ਕਰਦੇ ਅੱਜ, ਹੋਰ ਕਿੰਨਾ ਕੁ ਟਾਈਮ ਕਰਦੇ ਆ। ਲੋ ਬਈ ਬਾਰਾਂ ਵੱਜ ਕੇ ਸਤਾਰਾਂ ਮਿੰਟ ਹੋ ਗਏ, ਆਪਾਂ ਸਾਢੇ ਬਾਰਾਂ ਆਖਿਆ ਜਾਂਦੇ ਉਦੋਂ ਬਾਰਾਂ ਦਸ ਤੋਂ ਉੱਤੇ ਉੱਤੇ ਟਾਈਮ ਹੈਗੀ, ਸਾਢੇ ਬਾਰਾਂ ਦੇ ਵਿੱਚ ਵਿੱਚ। ਠੀਕ ਹੈ, ਦੋਨੇ ਦਿਖਾ ਦਿੰਦੇ ਆ।
ਦੋਨੇ ਆ ਫਿਰਦੇ ਉਰੇ, ਖੜ੍ਹ ਜੇ ਦਿਖਾਉਣੇ ਆ, ਇੱਕ ਮਿੰਟ ਆਉਣ ਦੋ ਕਰਤੇ, ਖੜ੍ਹ ਜਾਓ ਖੜ੍ਹ ਜਾਓ ਇੱਕ ਮਿੰਟ ਬਈ, ਸਿਰਫ ਇੱਕ ਮਿੰਟ ਦੋ। ਆਹ ਫਿਰਦੇ ਬਈ, ਬਾਰਾਂ ਵੱਜ ਕੇ ਸਤਾਰਾਂ ਮਿੰਟ ਤੇ ਉੱਤੇ ਹੋ ਗਏ, ਬਾਰਾਂ ਵੀਹ ਹੋ ਗਏ ਹੋਣਗੇ। ਤੇ ਮੇਰੇ ਹਿਸਾਬ ਹੁਣ ਚੱਕਰ ਮਾਰ ਕੇ ਦੂਰੀ ਵਾਰ ਚੱਲ ਪਏ। ਠੀਕ ਹੈ, ਮੈਂ ਕਿਹਾ ਮੁੜਨਗੇ ਬਈ ਦੋਨੇ ਦੂਰੀ ਵਾਰ ਬਾਰਾਂ ਵੀਹ ਤੇ। ਦੇਖਦੇ ਕਿੰਨਾ ਕੁ ਟਾਈਮ ਕਰਦੇ ਆ ਦੋਨੇ। ਆਹ ਫਿਰਦੇ ਬਈ, ਦੇਖ ਲਓ ਬਈ, ਐਂ ਉੱਡਦੇ ਆ। ਡਾਈ ਵੀ ਦੇਖ ਲਓ ਦੋਨਾਂ ਦੀ। ਠੀਕ ਹੈ ਬਈ, ਗੱਲਬਾਤ ਐਂਡ ਹੈ ਡਾਈ ਦੋਨਾਂ ਦੀ। ਚੱਲ ਬਈ ਦੇਖਦੇ ਆ ਕਿੰਨੇ ਵਜੇ ਬਹਿੰਦੇ ਆ ਹੁਣ। ਲੋ ਬਈ, ਬਾਰਾਂ ਵੱਜ ਕੇ ਵੀਹ ਮਿੰਟ ਤੇ ਬਹਿ ਗਿਆ ਆਪਣਾ ਜਾ ਕਬੂਤਰ ਕਾਲ ਪੁੱਛਾ। ਠੀਕ ਹੈ, ਤੇ ਦੂਜਾ ਵੀ ਆ ਫਿਰਦਾ ਸਿਰ ਤੇ, ਮੈਂ ਸੱਚ ਉਹ ਵੀ ਬੈਠੂਗਾ। ਤੇ ਇਹਨੂੰ ਆਪਾਂ ਤਾਰ ਦਿੰਦੇ ਆ ਬਈ। ਠੀਕ ਹੈ, ਆ ਫਿਰਦਾ, ਬਲਰ ਹੋ ਜਾਂਦਾ ਕੈਮਰਾ ਮਾੜਾ ਜਿਹਾ, ਆਉਣ ਤੋਂ ਜਾਨਵਰ ਨੂੰ ਚੰਗੀ ਤਰ੍ਹਾਂ ਦਿਖਾਉਣੇ ਆ ਬਈ, ਐ ਨਹੀਂ ਪਤਾ ਵਾਪਸ ਮੁੜ ਜੇ। ਆ ਫਿਰਦਾ ਬਈ, ਚੱਲ ਉਹਨੂੰ ਕਰ ਦਈਏ ਬੰਦ ਯਾਰ ਬਈ, ਬਾਰਾਂ ਵੱਜ ਕੇ ਵੀਹ ਮਿੰਟ ਤੇ ਬਹਿ ਗਿਆ। ਲਓ ਬਈ, ਬਾਰਾਂ ਵੀਹ ਤੇ ਬੈਠਾ ਕਬੂਤਰ ਆਪਣਾ, ਜ਼ੋਰ ਲਾ ਗਿਆ ਬਾਹਲਾ ਯਾਰ ਅੱਜ। ਠੀਕ ਹੈ, ਆਹ ਦੇਖ ਲਓ ਕਬੂਤਰ ਪਾਣੀ ਮੰਗਦਾ, ਆਪਾਂ ਧੋ ਕੇ ਪਾਣੀ ਆ ਗਿੱਲਾ ਕਰਕੇ ਹਟੇ ਮੈਟ ਸਾਰਾ। ਆਹ ਦੇਖੋ, ਇਹਨੇ ਇੱਕ ਵਾਰ ਊਂ ਚੁੰਝ ਲਵਾਤੀ ਇਹਦੀ, ਪਰ ਥੋੜ੍ਹਾ ਪਾਣੀ ਹੋਰ ਪਿਆ ਦਿੰਦੇ ਇਹਨੂੰ। ਠੀਕ ਹੈ ਬਈ, ਪਾਣੀ ਪਿਆਉਣਾ ਇਹਨੂੰ ਬਸ, ਸਿਆਣਾ ਬਹੁਤ ਆ ਜਾਨਵਰ ਇਹ ਆਪਣਾ, ਇਹਨੂੰ ਪਾਣੀ ਪਿਆਉਣੇ ਆ ਬਸ। ਠੀਕ ਹੈ, ਲੈ ਬਈ ਇਹਨੂੰ ਪਾਣੀ ਪਿਆ ਦਈਏ, ਫਿਰ ਇਹਨੂੰ ਦਾਮ ਵਗੈਰਾ ਪਾਵਾਂਗੇ। ਆਹ ਸਾਲਾ ਸਵੇਰੇ ਹੀ ਬਹਿ ਗਿਆ ਸੀ, ਇਹਦਾ ਕੋਈ ਚੱਕਰ ਨਹੀਂ ਆਪਾਂ ਨੂੰ, ਇਹਨੂੰ ਤਾਂ ਢਾਂਗੇ ਦੇ ਬੰਨ੍ਹਣ ਨੂੰ ਰੱਖਾਂਗੇ ਯਾਰ ਹੁਣ, ਇਹ ਨਹੀਂ ਉੱਡਦਾ ਸਾਲਾ। ਉਹ ਫਿਰਦਾ ਇੱਕ ਇਹਦੇ ਨਾਲ ਦਾ ਬਈ, ਇਹਦੇ ਨਾਲ ਦਾ ਫਿਰਦਾ, ਮੈਂ ਸਾਰੀ ਦੂਰੀ ਵਾਰ ਚੜ੍ਹ ਗਿਆ। ਜੇ ਹੁਣ ਨੀਵਾਂ ਆਇਆ ਫੇਰ ਦਿਖਾਵਾਂ। ਠੀਕ ਹੈ ਬਈ, ਬਾਰਾਂ ਵੀਹ ਤੇ ਮੁੜ ਗਿਆ ਵਾਪਸ ਉਹ। ਇਹਨੂੰ ਛੱਡਾਂਗੇ ਬਈ ਪਹਿਲਾਂ ਆਪਾਂ ਪੀਰਕੋਟ ਕਬੂਤਰ ਨੂੰ। ਠੀਕ ਹੈ, ਜਾਂ ਉਹਨੂੰ ਛੱਡਾਂ, ਦੋਨਾਂ 'ਚ ਇੱਕ ਨੂੰ ਛੱਡ ਲਾਂਗੇ ਯਾਰ, ਇੱਕ ਪੀਰਕੋਟ ਛੱਡ ਲਾਂਗੇ, ਉੱਥੇ ਛੱਡ ਲਾਂਗੇ। ਬਾਰਾਂ ਵਜੇ ਬਈ ਚਾਲੀ ਮਿੰਟ ਹੋ ਗਏ, ਜਮਾਂ ਸਹੀ ਆ ਇਸ ਟਾਈਮ। ਕਬੂਤਰ ਆ ਫਿਰਦਾ ਆਪਣਾ, ਇੱਕ ਰਹਿ ਗਿਆ, ਕਾਲ ਪੁੱਛਾ ਬਹਿ ਗਿਆ ਸੀ ਮੇਰੇ ਹਿਸਾਬ 'ਚ ਇਹ ਵੀ ਹੁਣ ਬੈਠੂਗਾ। ਜੇ ਬਹਿੰਦਾ ਤਾਂ ਚੰਗੀ ਗੱਲ ਆ ਯਾਰ, ਬਹਿ ਜੇ, ਬਹੁਤ ਟਾਈਮ ਹੋ ਗਿਆ ਅੱਜ ਤਾਂ, ਚੌਥੇ ਦਿਨ ਅੱਜ ਬਾਰਾਂ ਵੱਜ ਕੇ ਚਾਲੀ ਮਿੰਟ ਕਰਤੇ ਆ। ਕੋਈ ਚੱਕਰ ਨਹੀਂ ਬਾਈ, ਇੰਨਾ ਬਹੁਤ ਸੋਹਣਾ ਉੱਡਿਆ। ਠੀਕ ਹੈ, ਅਤੇ ਬਾਈ ਜਿਹੜੀ ਕੱਲ੍ਹ ਵਾਲੀ ਵੀਡੀਓ ਅੱਜ ਪਾਵਾਂਗੇ, ਅੱਜ ਵਾਲੀ ਵੀਡੀਓ ਬਈ ਕੱਲ੍ਹ ਨੂੰ ਪਾਵਾਂਗੇ। ਠੀਕ ਹੈ, ਬਾਰਾਂ ਵੱਜ ਕੇ ਚਾਲੀ ਮਿੰਟ 'ਤੇ ਬੈਠਾ ਅੱਜ ਚੌਥੇ ਦਿਨ ਜਾਨਵਰ। ਮੈਂ ਹੁਣ ਬੈਠੂਗਾ, ਬਹਿ ਜੇ ਤਾਂ ਚੰਗੀ ਗੱਲ ਹੈ। ਆਸ ਟਾਈਮ ਆਹ ਟਾਈਮ ਵੀ ਬਹਿ ਗਿਆ ਨਾ ਵਧੀਆ ਬਈ, ਹਵਾ ਵੀ ਚੱਲੀ ਜਾਂਦੀ ਐ ਤਾਂ ਥੋੜ੍ਹੀ ਮੋਟੀ। ਠੀਕ ਹੈ, ਲੋ ਜੀ ਵਾਲਾ ਟਾਈਮ ਕੰਮ ਹੋਇਆ ਪਿਆ ਅੱਜ। ਠੀਕ ਹੈ, ਅੱਜ ਹੈਗੀ ਆ ਉੱਥੇ ਬਾਜੀ ਉੱਡ ਤਾਂ ਬਾਈ, ਐ ਨਹੀਂ ਪਤਾ ਕਿੰਨੇ ਫਿਰਦੇ ਕਿੰਨੇ ਬਹਿ ਗਏ, ਆਪਾਂ ਨੂੰ ਕੁਛ ਨਹੀਂ ਪਤਾ। ਅੱਜ ਪੰਦਰਾਂ ਅਪ੍ਰੈਲ ਆ, ਅੱਜ ਆਪਣੇ ਘਰੇ ਹੈਗੀ ਇਹਦੀ ਚੌਥੀ ਉਡਾਈ ਮੇਰੇ ਹਿਸਾਬ 'ਚ ਅੱਜ ਚੌਥੀ ਉਡਾਈ। ਬਹੁਤ ਸੋਹਣੇ ਉੱਡਿਆ ਜਾਂ ਜਾਨਵਰ ਆਪਣਾ ਇਹ। ਆਹ ਲਓ ਬਈ, ਉਹ ਬਹਿ ਗਿਆ ਵੀ ਪਰਲੀ ਛਤਰੀ ਤੇ, ਠੀਕ ਹੈ। ਇਹਨੂੰ ਹੁਣ ਕਰਦੇ ਬੰਦ ਆਪਾਂ, ਬਾਰਾਂ ਵਜੇ ਚਾਲੀ ਮਿੰਟ ਹੋ ਗਏ ਤੇ ਅੰਦਰ ਕਰਦੇ ਆ ਬਈ ਯਾਰ, ਠੀਕ ਹੈ। ਲੈ ਬਈ ਕਬੂਤਰ ਆ ਵੀ ਬਹਿ ਗਿਆ ਅੱਜ ਆਪਣਾ ਬਾਰਾਂ ਚਾਲੀ ਤੋਂ ਮਗਰੋਂ, ਠੀਕ ਹੈ। ਪੱਲੇ ਡਿੱਕੀ ਬੈਠਾ, ਤੁਹਾਨੂੰ ਪਤਾ ਲੱਗਦਾ ਕਬੂਤਰ ਜੋ ਲਾ ਕੇ, ਠੀਕ ਹੈ। ਬੈਠਣ ਤੋਂ ਬਈ ਇਹਨੂੰ ਫੇਰ ਪਾਣੀ ਯਾਰ ਪਿਆਉਣੇ ਆ। ਆ ਵੀ ਠੀਕ ਬੈਠਾ ਬਈ ਆਪਣਾ ਬਾਰਾਂ ਚਾਲੀ ਤੇ ਇਹਨੂੰ ਆਪਾਂ ਹੁਣ ਪਾਣੀ ਦਿੰਦੇ ਆ, ਫਿਰ ਦੋ ਜਾਂ ਤਿੰਨ ਵਜੇ ਬਦਾਮ ਵਗੈਰਾ ਖਵਾਵਾਂਗੇ, ਠੀਕ ਹੈ ਵੀਰੇ। ਇਹਨੂੰ ਇਹਨੂੰ ਬੈਠਣ ਦੋ ਬਈ ਜਿੰਨਾ ਟਾਈਮ ਬਹਿੰਦਾ ਇਹ, ਫਿਰ ਪਾਣੀ ਪਿਆਉਣਾ ਇਹਨੂੰ। ਵੀਹ ਮਿੰਟ ਤੱਕ ਪਾਣੀ ਪਿਆਵਾਂ ਬਈ ਇੱਕ ਵਜੇ। ਬੈਠਿਆ ਮੈਂ ਰੰਗ ਲਾਉਣਾ ਅੱਜ ਤੇ ਮੈਂ ਜਦੋਂ ਇਹਨੇ ਖਾ ਲਿਆ ਸ਼ਾਮ ਨੂੰ ਰੰਗ ਲਾਉ ਪੰਜ ਕੁ ਵਜੇ, ਛੇ ਕੁ ਵਜੇ ਇਹਨਾਂ ਨੇ। ਤੇ ਦੇਖੋ ਬੈਠਾ, ਇਹਦਾ ਹੁਣ ਸੈੱਟ ਹੋ ਗਿਆ, ਪੱਲੇ ਕਰਾ ਚੱਕ ਲਏ। ਪਾਣੀ ਇਹਦੇ ਢਿੱਡ 'ਚ, ਹੋਰ ਕੋਈ ਚੱਕਰ ਨਹੀਂ। ਸੱਠ ਚਾਲੀ ਐਮ ਐਲ ਪਾਣੀ ਲਾਇਆ ਹੋਇਆ ਇਹਨੂੰ ਤੇ ਇਹਨੂੰ ਸੱਠ ਲੱਗਿਆ ਹੋਇਆ, ਠੀਕ ਹੈ। ਗਰਮੀ ਕੱਢਣ ਵਾਸਤੇ ਲਾਇਆ ਹੋਇਆ ਪਾਣੀ ਦਵਾਈ ਵਾਲਾ, ਬਸ ਉਹੀ ਦਵਾਈ ਦੇ ਸਿਰ 'ਤੇ ਅੱਜ ਇੰਨਾ ਟਾਈਮ ਕਰਕੇ ਵਧੀਆ ਬਦਾਮਾਂ ਵਗੈਰਾ ਕਰਕੇ। ਚੱਲ ਬੈਠਾਂ ਦੇ ਇਹਨੂੰ ਬਾਅਦ 'ਚੋਂ ਆ ਕੇ ਦਿੰਦਾ। ਬਦਾਮ ਆਹ ਪਏ ਇਹਦੇ ਇੱਕ ਦੇ ਨੀਚੇ, ਅੱਠ ਬਦਾਮ ਇਹਦੇ ਪਿਆ, ਅੱਠ ਬਦਾਮ ਆਹ ਪਿਆ, ਠੀਕ ਹੈ। ਦਵਾਈ ਤੁਹਾਨੂੰ ਦੱਸ ਦਿੰਦਾ, ਆਹ ਪਾਈ ਸੀ ਅੱਧਾ ਢੱਕਣ, ਠੀਕ ਹੈ, ਅਤੇ ਅੱਧਾ ਆਹ ਪਾਇਆ ਸੀ। ਆਹ ਗਰਮੀ ਜਮ੍ਹਾਂ ਕੱਢ ਦਿੰਦਾ ਅੰਦਰੋਂ ਯਾਰ ਇਹ। ਹੁਣ ਇਹ ਬਿੱਠਾਂ ਵਗੈਰਾ ਮਾਰਨਗੇ ਅੰਦਰੋਂ, ਠੀਕ ਹੈ। ਪਾਣੀ ਵਾਲੀਆਂ ਜਿਹੜੀਆਂ ਦੂਜੀਆਂ ਤੇ ਜਮ੍ਹਾਂ ਮਾਰੀਆਂ ਪਈਆਂ ਨੇ, ਆਹ ਦੇ ਪਾਣੀ ਵਾਲੇ ਗਰਮ ਹੈ, ਗਰਮੀ ਜਾਂ ਗਰਮੀ ਉਨੀ ਕੱਢ ਦੇਣਗੇ ਅੰਦਰੋਂ। ਹੁਣ ਇਹ ਹਜੇ ਮਾਰੀਆਂ ਨਹੀਂ, ਉਹ ਵੀ ਮਾਰ ਦੂਗਾ, ਗਰਮੀ ਨਿਕਲ ਜੂਗੀ, ਨਿਕਲ ਜਾਂਦੇ ਅੰਦਰੋਂ। ਉੱਧਰ ਦਾਣਾ ਪਾਣੀ ਰੱਖਿਆ ਹੋਇਆ ਮੈਂ, ਚੱਲ ਬਾਅਦ 'ਚੋਂ ਦਿਖਾਉਣਾ। ਬਈ ਕਬੂਤਰ ਆਪਣੇ ਬੈਠੇ ਆ ਸੈੱਟ, ਪਾਣੀ ਯਾਰ ਪਿਆ ਤਾ ਸੀ। ਆਹ ਬੈਠਾ ਇੱਕ ਤੇ ਇੱਕ ਆਹ ਬੈਠਾ, ਦੋਨੇ ਬਈ ਬਦਾਮ ਕੱਟ ਕੇ ਰੱਖਤੇ ਇਹਨਾਂ ਨੂੰ ਆਪਾਂ ਹੁਣ, ਤੇ ਚਾਰ ਕੁ ਵਜੇ ਬਦਾਮ ਰੱਖਾਂਗੇ। ਉਂਡੇ 'ਚ ਪਾਣੀ ਵਗੈਰਾ ਖਿੱਚ ਜਾਣਗੇ ਜਿਹੜਾ ਇਹਨਾਂ ਨੇ ਪੀਤਾ। ਤੇ ਆਹ ਬੈਠੇ ਆ ਬਈ, ਬਦਾਮ ਆ ਵੀ ਪਿਆ ਦੋਨਾਂ ਕਬੂਤਰਾਂ ਦੇ ਕੱਟਦੇ ਆਪਾਂ ਅੱਠ ਅੱਠ ਬਦਾਮ, ਤੇ ਉਹਨਾਂ ਨੂੰ ਰੱਖਤਾ ਦਾਣਾ ਪਾਣੀ। ਤੇ ਨਿਚਲੇ ਕਬੂਤਰਾਂ ਦੇ ਮਾਰਦੇ ਗੇੜਾ, ਹੁਣ ਨਿਚਲੇ ਦੇਖ ਕੇ ਆਉਣੇ ਆ। ਪਹਿਲਾਂ ਆਪਾਂ ਯਾਰ ਫੋਨ ਚਾਰਜ ਕਰ ਲਈਏ, ਫੇਰ ਚੱਲਾਂਗੇ ਉੱਧਰਲੀ ਸਾਈਡ। ਘੰਟ ਬਸ ਐ ਤੀਹ ਚਾਲੀ ਮਿੰਟਾਂ ਮਗਰੋਂ ਜਾਂ ਵੀਹ ਮਿੰਟਾਂ ਮਗਰੋਂ ਗੇੜਾ ਮਾਰਦੇ ਰਵਾਂਗੇ ਇਹਨਾਂ ਕੋਲੋਂ ਕਿ ਪਾਣੀ ਖਿੱਚ ਲਿਆ ਸੈੱਟ ਨੇ, ਠੀਕ ਹੈ। ਬਈ ਤਿੰਨ ਕੁ ਵੱਜ ਗਏ, ਆਪਾਂ ਦੇਖਣਾ ਜੀ ਕਬੂਤਰ ਹਜੇ ਪਾਣੀ ਹੈਗਾ, ਇਹ ਤਾਂ ਖਿੱਚਿਆ ਨਹੀਂ ਕਬੂਤਰਾਂ ਨੇ, ਬਿੱਠਾਂ ਵਗੈਰਾ ਮਾਰੀਆਂ, ਠੀਕ ਆ। ਹੁਣ ਸੈੱਟ ਹੋ ਗਏ ਮਾੜੇ ਜਿਹੇ, ਬਿੱਠਾਂ ਸਹੀ ਮਾਰੀਆਂ। ਇਹਦੇ ਹੁਣ ਗਿੱਲਾ ਸੀ ਬਈ, ਆਪਾਂ ਗਿੱਲੇ 'ਚ ਹੀ ਰੱਖ ਰੱਖੇ ਆ, ਕਦੋਂ ਕਿ ਮਾੜਾ ਮੋਟਾ ਉਹ ਹੋ ਜਾਣਗੇ ਨਾ ਜੇ ਮਾੜੀ ਮੋਟੀ ਗਰਮੀ ਹੋਈ ਆ। ਬਿੱਠ ਮਾਰੀ ਆ, ਦੇਖ ਲਓ ਬਈ, ਪਾਣੀ ਵਾਲੀ ਮਾਰੀ ਸੀ ਵਿੱਚ ਚਾਰ ਬਦਾਮਾਂ ਵਾਲੀ, ਠੀਕ ਹੈ। ਠੀਕ ਹੈ ਬਈ, ਜਾਨਵਰ ਇਹ ਵੀ ਪਾਣੀ ਰੱਖੀ ਬੈਠਾ, ਕੋਈ ਨਾ ਬਈ ਇਹਨੂੰ ਰੱਖਣਾ। ਤਿੰਨ ਵੱਜ ਗਏ, ਚਾਰ ਵਜੇ ਰੱਖਾਂ ਬਈ ਅੱਜ ਇਹਨਾਂ ਬਦਾਮ ਆਪਾਂ, ਠੀਕ ਹੈ। ਤੇ ਆਪਾਂ ਨੀਚੇ ਕਬੂਤਰਾਂ ਦਾ ਦਾਣਾ ਪਾਣੀ ਪਾਉਣੇ ਆ ਜਾ ਕੇ, ਠੀਕ ਹੈ। ਘੰਟੇ ਕੁ ਤੱਕ ਉਹਨਾਂ ਨੂੰ ਪਾਉਣੇ ਆ ਤੇ ਉਤਲੇ ਕਬੂਤਰਾਂ ਦਾ ਦਾਣਾ ਪਾਣੀ ਪਾਇਆ ਪਿਆ।
ਤੇ ਇਹਨਾਂ ਨੂੰ ਵੀ ਛੱਡ ਕੇ ਸਾਢੇ ਚਾਰ ਵਜੇ ਚੱਕ ਲਾਂਗੇ ਉੱਥੋਂ, ਠੀਕ ਹੈ, ਦਾਣਾ ਪਾਣੀ ਪਾ ਕੇ।